ਚੁੱਪ, ਚੁੱਪ, ਬੋਲਾयचं नाही, जास्त बोलायचं नाही। आवाज आमचाही चढते, आवाज माझाही चढते। जास्त जास्त बोलत नाही म्हणा।
ਕੁਝ ਦਿਨ ਪਹਿਲਾਂ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਇੱਕ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ ਹੈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ 275 ਲੋਕਾਂ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਹੈ। ਤਾਂ ਹੁਣ ਇੱਕ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਇੱਕ ਔਰਤ ਦੇ ਵੱਲੋਂ ਏਅਰ ਇੰਡੀਆ ਫਲਾਈਟ ਨੂੰ ਧਮਕੀ ਦਿੱਤੀ ਗਈ ਔਰ ਕਿਹਾ ਗਿਆ ਕਿ ਉਹ ਇਸ ਨੂੰ ਕ੍ਰੈਸ਼ ਕਰਾ ਦੇਗੀ। ਦਰਅਸਲ ਕਿਹਾ ਇਹ ਜਾ ਰਿਹਾ ਹੈ ਕਿ ਸਮਾਨ ਨੂੰ ਲੈ ਕੇ ਜਿਹੜਾ ਉਸ ਔਰਤ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ। ਉਹ ਔਰਤ ਜਿਹੜਾ ਉਸਨੇ ਆਪਣਾ ਸਮਾਨ ਰੱਖਿਆ ਹੋਇਆ ਸੀ, ਲੇਕਿਨ ਸਮਾਨ ਉਸ ਨੂੰ ਹਟਾਉਣ ਦੇ ਲਈ ਜਦੋਂ ਕਿਹਾ ਤਾਂ ਉਸਨੇ ਕਿਹਾ ਕਿ ਜੇਕਰ ਮੇਰਾ ਸਮਾਨ ਹਟਾਇਆ ਤਾਂ ਮੈਂ ਜਹਾਜ਼ ਕ੍ਰੈਸ਼ ਕਰਾ ਦਾਂਗੀ। ਇਹ ਧਮਕੀ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਵੀ ਜਿਹੜਾ ਇਸ ਔਰਤ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ। ਲੇਕਿਨ ਅੱਜ ਅਸੀਂ ਇਸ ਖਬਰ ਦੇ ਵਿੱਚ ਜਾਣਾਂਗੇ ਕਿ ਕੀ ਉਸ ਵੀਡੀਓ ਦੇ ਵਿੱਚ ਕੀਤਾ ਜਾ ਰਿਹਾ ਦਾਅਵਾ ਸਹੀ ਹੈ ਜਾਂ ਗਲਤ ਹੈ, ਕਿ ਵਾਕਈ ਉਸ ਔਰਤ ਦੇ ਵੱਲੋਂ ਜਿਹੜਾ ਏਅਰ ਇੰਡੀਆ ਫਲਾਈਟ ਨੂੰ ਕ੍ਰੈਸ਼ ਕਰਨ ਦੀ ਧਮਕੀ ਦਿੱਤੀ ਗਈ ਸੀ ਜਾਂ ਉਹ ਕੋਈ ਹੋਰ ਔਰਤ ਹੈ ਜਿਸ ਨੇ ਧਮਕੀ ਦਿੱਤੀ ਹੈ। ਤਾਂ ਉਹ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਖਬਰ ਦੀ ਕੀ ਹੈ ਸੱਚਾਈ। ਦੱਸ ਦਈਏ ਕਿ ਵਾਇਰਲ ਹੋ ਰਹੀ ਵੀਡੀਓ ਦੀ ਜਦੋਂ ਅਸੀਂ ਜਾਂਚ ਕੀਤੀ ਤਾਂ ਪਾਇਆ ਕਿ ਇੰਸਟਾਗ੍ਰਾਮ ਤੇ ਇੱਕ page fly high institute Nagpur ਦਾ ਪੇਜ ਮਿਲਿਆ, ਜਿੱਥੇ ਇਹ ਵੀਡੀਓ 3-4 ਦਿਨ ਪਹਿਲਾਂ ਅਪਲੋਡ ਕੀਤੀ ਹੋਈ ਸੀ। ਤੇ ਇਸ ਵੀਡੀਓ ਦੇ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਹੈ ਕਿ ਇੱਕ ਉਡਾਨ ਦੇ ਵਿੱਚ ਇੱਕ ਜਾਦੂਗਰ ਹਵਾ ਦੇ ਵਿੱਚ ਇੱਕ ਕਬੂਤਰ ਨੂੰ ਜਾਦੂ ਕਰਕੇ ਆਪਣੇ ਹੁਨਰ ਦਾ ਜਿਹੜਾ ਪ੍ਰਦਰਸ਼ਨ ਕਰਨ ਦਾ ਉਸਨੇ ਫੈਸਲਾ ਕੀਤਾ। ਹਾਲਾਂਕਿ ਉਸਦੀ ਚਾਲ ਨੂੰ ਕਿਸੇ ਨੇ ਧਿਆਨ ਨਹੀਂ ਦਿੱਤਾ, ਲੇਕਿਨ ਜਦੋਂ ਉਸ ਜਾਦੂਗਰ ਦੇ ਵੱਲੋਂ ਇਹ ਦੁਬਾਰਾ ਪ੍ਰਦਰਸ਼ਨ ਕੀਤਾ ਗਿਆ ਤਾਂ ਨੇੜੇ ਬੈਠੀ ਇੱਕ ਔਰਤ ਜਿਹੜੀ ਹੈ ਉਸ ਪੰਛੀ ਨੂੰ, ਕਬੂਤਰ ਨੂੰ ਅਚਾਨਕ ਅੰਦਰ ਦੇਖ ਕੇ ਰੌਲਾ ਪਾ ਦਿੰਦੀ ਹੈ। ਉਸ ਔਰਤ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ। ਔਰਤ ਜਿਹੜੀ ਹੈ ਉਹ ਜਾਦੂਗਰ ਨੂੰ ਬਹੁਤ ਕੁਝ ਬੋਲਦੀ ਹੈ ਤੇ ਉਸ ਵਿਚਕਾਰ ਜਿਹੜਾ ਮਾਹੌਲ ਹੈ, ਦੋਵਾਂ ਦੇ ਵਿਚਕਾਰ ਗਰਮਾ ਗਰਮ ਜਿਹੜੀ ਬਹਿਸ ਹੋ ਜਾਂਦੀ ਹੈ, ਮਾਹੌਲ ਜਿਹੜਾ ਹੈ ਉਹ ਖਰਾਬ ਹੋ ਜਾਂਦਾ ਹੈ। ਜਿਵੇਂ ਹੀ ਸਥਿਤੀ ਹੋਰ ਵਿਗੜਨ ਵਾਲੀ ਹੁੰਦੀ ਹੈ ਤਾਂ ਫਲਾਈਟ ਕਰੂ ਦਖਲ ਦਿੰਦਾ ਹੈ। ਸ਼ਾਂਤੀ ਦੇ ਨਾਲ ਯਾਤਰੀਆਂ ਨੂੰ ਫਲਾਈਟ ਪ੍ਰੋਟੋਕੋਲ ਦੀ ਪਾਲਣਾ ਕਰਨ ਅਤੇ ਸਾਥੀ ਯਾਤਰੀਆਂ ਦਾ ਸਤਿਕਾਰ ਕਰਨ ਦੀ ਮਹੱਤਤਾ ਨੂੰ ਯਾਦ ਕਰਵਾਉਂਦੇ ਨੇ। ਦੱਸ ਦਈਏ ਕਿ ਚਾਲਕ ਦਲ ਦੇ ਮੈਂਬਰ ਜੋ ਉਸ ਸਮੇਂ ਦਖਲ ਤਣਾਅ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦੇ ਨੇ ਔਰ ਉਹਨਾਂ ਦੇ ਵੱਲੋਂ ਇਸ ਮਾਹੌਲ ਨੂੰ ਸ਼ਾਂਤ ਕਰਨ ਦੀ ਲਗਾਤਾਰ ਕੋਸ਼ਿਸ਼ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੀਤੀ ਜਾ ਰਹੀ ਹੈ। ਤਾਂ ਫਲਾਈਟ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਫਿਰ ਵਾਪਸ ਆ ਜਾਂਦਾ ਹੈ ਤੇ ਫਲਾਈਟ ਜਿਹੜੀ ਹੈ ਉਹ ਉਡਾਣ ਭਰਦੀ ਹੈ।
ਦੱਸ ਦਈਏ ਕਿ ਫਲਾਈਟ ਦੇ ਵਿੱਚ ਜੋ ਔਰਤ ਹੰਗਾਮਾ ਕਰ ਰਹੀ ਹੈ, ਉਸ ਦਾ ਨਾਮ ਰਿਤੂ ਹੈ, ਜੋ ਕਿ ਇੱਕ ਇਨਫਲੂਐਂਸਰ ਹੈ ਤੇ ਇੰਸਟਾਗ੍ਰਾਮ ਤੇ 63,000 ਤੋਂ ਵੱਧ ਲੋਕਾਂ ਨੇ ਉਸ ਨੂੰ ਫੋਲੋ ਕੀਤਾ ਹੋਇਆ ਹੈ। ਫਲਾਈਟ 'ਚ ਹੰਗਾਮੇ ਦੀਆਂ ਹੋਰ ਵੀ ਵੀਡੀਓ ਜਿਹੜੀਆਂ ਮਿਲੀਆਂ ਨੇ, ਜੋ ਉਸਦੇ ਪੇਜ ਤੇ ਅਪਲੋਡ ਕੀਤੀਆਂ ਹੋਈਆਂ ਨੇ, ਤੇ ਇਹਨਾਂ ਪੁਰਾਣੀਆਂ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਔਰਤ ਦੇ ਵੱਲੋਂ ਜਿਹੜਾ ਕਿ ਫਲਾਈਟ ਦੇ ਵਿੱਚ ਇਸ ਤਰ੍ਹਾਂ ਦੇ ਹੰਗਾਮੇ ਦੀ ਐਕਟਿੰਗ ਕੀਤੀ ਜਾਂਦੀ ਹੈ ਔਰ ਉਸਦੇ ਪੇਜ ਦੇ ਵਿੱਚ ਅਨੇਕਾਂ ਵੀਡੀਓ ਵੀ ਮਿਲੀਆਂ ਨੇ। ਤੇ ਇਸ ਤੋਂ ਬਾਅਦ ਜਦੋਂ ਅਸੀਂ ਇਸ ਨੂੰ ਹੋਰ ਜਾਂਚਣ ਦੀ ਕੋਸ਼ਿਸ਼ ਕੀਤੀ ਔਰ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਇਹ ਖਬਰ ਸੱਚ ਹੈ ਜਾਂ ਗਲਤ ਹੈ, ਤਾਂ ਅਸੀਂ ਨਿਊਜ਼ Website ਤੇ ਇਹ ਖਬਰ ਜਿਹੜੀ ਪਾਈ ਹੈ ਔਰ ਉੱਥੇ ਇਹ ਖਬਰ ਦਿੱਤੀ ਹੋਈ ਕਿ ਔਰਤ ਨੇ ਜਹਾਜ਼ ਨੂੰ ਕ੍ਰੈਸ਼ ਕਰਨ ਦੀ ਧਮਕੀ ਦਿੱਤੀ ਹੈ, ਲੇਕਿਨ ਕਿਸੇ ਵੀ Website ਤੇ ਇਸ ਵੀਡੀਓ ਦਾ ਹਵਾਲਾ ਨਹੀਂ ਦਿੱਤਾ ਗਿਆ ਹੈ, ਜਿੱਥੋਂ ਇਹ ਸਾਬਿਤ ਹੁੰਦਾ ਹੈ ਕਿ ਕਿਸੇ ਔਰਤ ਨੇ ਫਲਾਈਟ ਨੂੰ ਕ੍ਰੈਸ਼ ਕਰਨ ਦੀ ਧਮਕੀ ਦਿੱਤੀ ਹੈ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ। ਲੇਕਿਨ ਜੋ ਵਾਇਰਲ ਵੀਡੀਓ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਔਰਤ ਨੇ ਧਮਕੀ ਦਿੱਤੀ ਹੈ, ਉਹ ਦਾਅਵਾ ਪੂਰੀ ਤਰ੍ਹਾਂ ਗਲਤ ਹੈ। ਦੱਸ ਦਈਏ ਕਿ ਯੈਲਹਾਂਕਾ ਦੀ ਰਹਿਣ ਵਾਲੀ ਮਹਿਲਾ ਯਾਤਰੀ ਵਿਆਸ ਹੀਰਲ ਮੋਹਨਪਾਈ 17 ਜੂਨ ਨੂੰ ਬੰਗਲੁਰੂ ਤੋਂ ਸੂਰਤ ਦੀ ਯਾਤਰਾ ਕਰਨ ਦੇ ਲਈ ਕੈਂਪੇਗੌੜਾ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੀ ਹੈ। ਜਦੋਂ ਉਹ ਸੂਰਤ ਜਾਣ ਵਾਲੀ AirIndia express flight IX2749F ਦੇ ਵਿੱਚ ਚੜ੍ਹੀ ਤਾਂ ਉਸਨੇ ਆਪਣਾ ਸਮਾਨ ਸੀਟ ਨੰਬਰ 20F ਤੇ ਰੱਖਿਆ, ਜੋ ਕਿ ਉਸਦੀ ਸੀਟ ਨਹੀਂ ਸੀ। ਇਸ ਤੋਂ ਬਾਅਦ ਕੈਬਿਨ ਕਰੂ ਨੇ ਉਸ ਨੂੰ ਆਪਣਾ ਸਮਾਨ ਉਤਾਰਨ ਦੀ ਸਲਾਹ ਦਿੱਤੀ। ਇਸ ਦੇ ਬਾਵਜੂਦ ਉਸਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। ਏਅਰਲਾਈਨ ਸਟਾਫ ਦੇ ਨਾਲ ਬਹਿਸ ਕਰਨ ਲੱਗ ਪਈ ਤੇ ਫਿਰ ਔਰਤ ਨੇ ਕੈਬਿਨ ਕਰੂ ਦੇ ਨਾਲ-ਨਾਲ ਹੋਰ ਯਾਤਰੀਆਂ ਦੇ ਨਾਲ ਵੀ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਇਸ ਦੇ ਕਾਰਨ ਉੱਥੇ ਹੰਗਾਮਾ ਹੋ ਗਿਆ ਤੇ ਇਸ ਕਾਰਨ ਬੋਰਡਿੰਗ ਪ੍ਰਕਿਰਿਆ ਦੇ ਵਿੱਚ ਵਿਘਨ ਪਿਆ। ਇਸ ਦੌਰਾਨ ਔਰਤ ਨੇ ਕੈਬਿਨ ਕਰੂ ਨੂੰ ਧਮਕੀ ਦਿੱਤੀ ਕਿ ਉਹ ਫਲਾਈਟ ਨੂੰ ਕ੍ਰੈਸ਼ ਕਰ ਦੇਵੇਗੀ। ਔਰਤ ਦੀਆਂ ਹਰਕਤਾਂ ਕਾਰਨ ਸਥਿਤੀ ਇੰਨੀ ਵਿਗੜ ਗਈ ਕਿ ਏਅਰਲਾਈਨ ਦੇ ਚਾਲਕ ਦਲ ਦੇ ਮੈਂਬਰ ਨੇ ਟੇਕ ਆਫ ਤੋਂ ਪਹਿਲਾਂ ਹੀ ਉਸ ਨੂੰ ਫਲਾਈਟ ਤੋਂ ਹਟਾ ਦਿੱਤਾ, ਏਅਰਪੋਰਟ ਪੁਲਿਸ ਦੇ ਹਵਾਲੇ ਕਰ ਦਿੱਤਾ ਉਸ ਔਰਤ ਨੂੰ। ਦੱਸ ਦਈਏ ਕਿ ਸੂਤਰਾਂ ਦਾ ਕਹਿਣਾ ਹੈ ਕਿ ਉਹ ਜਹਾਜ਼ ਤੋਂ ਉਤਰਨ ਤੋਂ ਬਾਅਦ ਵੀ ਹਵਾਈ ਅੱਡੇ ਦੇ ਸਟਾਫ ਦੇ ਨਾਲ ਬਹਿਸ ਕਰਦੀ ਨਜ਼ਰ ਆਈ ਹੈ। ਕਥਿਤ ਤੌਰ ਤੇ ਉਸਨੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਮਹਿਲਾ ਸਟਾਫ ਮੈਂਬਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਔਰਤ ਦੇ ਵਿਰੁੱਧ ਕੈਂਪੇਗੌੜਾ ਅੰਤਰਰਾਸ਼ਟਰੀ ਹਵਾਈ ਅੱਡਾ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕੀਤੀ ਗਈ ਹੈ। ਤਾਂ ਦੂਸਰੀ ਜਿਹੜੀ ਖਬਰ ਹੈ, ਉਹ ਖਬਰ ਸੱਚ ਹੈ ਕਿ ਇਸ ਏਅਰ ਇੰਡੀਆ ਜਹਾਜ਼ ਨੂੰ ਕ੍ਰੈਸ਼ ਕਰਨ ਦੀ ਧਮਕੀ ਦਿੱਤੀ ਗਈ ਹੈ, ਲੇਕਿਨ ਇਸ ਵੀਡੀਓ ਦੇ ਵਿੱਚ ਜੋ ਔਰਤ ਹੰਗਾਮਾ ਕਰ ਰਹੀ ਹੈ, ਉਹ ਜਿਹੜੀ ਖਬਰ ਹੈ ਉਹ ਗਲਤ ਹੈ। ਦੱਸ ਦਈਏ ਕਿ ਇਸ ਵੀਡੀਓ ਦਾ ਉਸ ਖਬਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਨਾ ਹੀ ਇਸ ਔਰਤ ਦੇ ਵੱਲੋਂ ਜਹਾਜ਼ ਨੂੰ ਕ੍ਰੈਸ਼ ਕਰਨ ਦੀ ਧਮਕੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਜਿਹੜੀ ਵੀਡੀਓ ਹੈ ਉਹ ਇਸ ਪੇਜ ਤੇ ਪਾਈ ਗਈ ਸੀ ਔਰ ਫਲਾਈ ਹਾਈ ਇੰਸਟੀਚਿਊਟ ਨਾਗਪੁਰ ਦੇ ਪੇਜ ਤੇ ਵੀਡੀਓ ਜਿਹੜੀ ਪਾਈਆਂ ਮਿਲੀਆਂ ਗਈਆਂ ਨੇ, ਜਿੱਥੇ ਇੱਕ ਨਹੀਂ ਅਨੇਕਾਂ ਵੀਡੀਓ ਨੇ ਜਿੱਥੇ ਫਲਾਈਟ ਦੇ ਵਿੱਚ ਹੰਗਾਮਾ ਜਿਹੜਾ ਕੀਤਾ ਜਾਂਦਾ, ਉਹ ਹਾਲਾਂਕਿ ਟ੍ਰੇਨਿੰਗ ਜਿਹੜੀ ਹੈ ਏਅਰ ਹੋਸਟਸ ਨੂੰ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਬਹੁਤ ਸਾਰੇ ਚੈਨਲਾਂ ਦੇ ਵੱਲੋਂ ਇਸ ਖਬਰ ਨੂੰ, ਇਸ ਵੀਡੀਓ ਨੂੰ ਚਲਾਇਆ ਜਾ ਰਿਹਾ ਔਰ ਇਹ ਹਵਾਲਾ ਦਿੱਤਾ ਜਾ ਰਿਹਾ ਕਿ ਇਸ ਹੀ ਮਹਿਲਾ ਨੇ ਜਹਾਜ਼ ਨੂੰ ਜਿਹੜਾ ਕਿ ਕ੍ਰੈਸ਼ ਕਰਨ ਦੀ ਧਮਕੀ ਦਿੱਤੀ ਹੈ। ਤਾਂ ਵੀਡੀਓ ਦੇ ਵਿੱਚ ਜੋ ਦਾਅਵਾ ਕੀਤਾ ਜਾ ਰਿਹਾ ਉਹ ਗਲਤ ਹੈ, ਲੇਕਿਨ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਹਾਜ਼ ਨੂੰ ਕ੍ਰੈਸ਼ ਕਰਨ ਦੀ ਧਮਕੀ ਇੱਕ ਮਹਿਲਾ ਦੇ ਵੱਲੋਂ ਦਿੱਤੀ ਗਈ ਔਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ।